ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਤ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਬਹੁਤ ਅਮੀਰ ਸ਼ਾਹੂਕਾਰ ਰਹਿੰਦਾ ਸੀ। ਬਹੁਤ ਉਹ ਪ੍ਰਮਾਤਮਾ ਦਾ ਨਾਮ ਜਪਿਆ ਕਰਦਾ ਸੀ, ਪ੍ਰਮਾਤਮਾ ਦੀ ਵੀ ਉਸ ਤੇ ਬਹੁਤ ਕਿਰਪਾ ਸੀ। ਬਹੁਤ ਸੋਹਣਾ ਘਰ ਸੀ, ਬਹੁਤ ਵਧੀਆ ਉਸ ਦੇ ਕਾਰੋਬਾਰ ਚੱਲਦੇ ਸਨ, ਬਹੁਤ ਵਧੀਆ ਧੰਦਿਆਂ ਦਾ ਉਹ ਮਾਲਕ ਸੀ। ਹਰ ਰਾਤ ਉਹ ਪ੍ਰਮਾਤਮਾ ਦਾ ਨਾਮ ਜਪਦਾ, ਦਿਨ ਦੀ ਸ਼ੁਰੂਆਤ ਪ੍ਰਮਾਤਮਾ ਦੇ ਨਾਮ ਤੋਂ ਕਰਦਾ, ਸਾਰਾ ਦਿਨ ਫਿਰ ਉਹ ਵਪਾਰ ਕਰਿਆ ਕਰਦਾ। ਪਰਮਾਤਮਾ ਵੀ ਉਸ ਦੀ ਮਿਹਨਤ ਨੂੰ ਅੱਖੋਂ ਪਰੋਖੇ ਨਹੀਂ ਕਰਦੇ ਸਨ, ਪਰਮਾਤਮਾ ਵੀ ਉਸ ਦੀ ਮਿਹਨਤ ਦੇ ਵਿੱਚ ਚਾਰ ਚੰਦ ਲਾਉਂਦੇ ਜਾ ਰਹੇ ਸਨ। ਉਸਨੇ ਆਪਣੇ ਇੱਕ ਕਾਰੋਬਾਰ ਤੋਂ ਦੋ, ਦੋ ਤੋਂ ਚਾਰ, ਇਸ ਤਰੀਕੇ ਨਾਲ ਤਰੱਕੀ ਦਾ ਕਰਮ ਜਾਰੀ ਰੱਖਿਆ। ਉਸ ਦਾ ਆਪਣੇ ਆਂਢ ਗੁਆਂਢ ਨਾਲ, ਆਪਣੇ ਗਲੀ ਮੁਹੱਲੇ ਨਾਲ, ਆਪਣੇ ਨਗਰ ਨਾਲ ਵੀ ਬੜਾ ਪਿਆਰ ਸੀ। ਸਮੇਂ-ਸਮੇਂ ਤੇ ਉਹ ਦਾਨ ਕਰਿਆ ਕਰਦਾ ਸੀ। ਉਸ ਦੇ ਘਰ ਪਰਮਾਤਮਾ ਦੀ ਕਿਰਪਾ ਨਾਲ ਦੋ ਪੁੱਤਰਾਂ ਨੇ ਜਨਮ ਲਿਆ, ਇੱਕ ਧੀ ਨੇ ਜਨਮ ਲਿਆ। ਉਹਨਾਂ ਨੂੰ ਵੀ ਉਸਨੇ ਬਹੁਤ ਵਧੀਆ ਸਿੱਖਿਆ ਦਿੱਤੀ, ਬਹੁਤ ਚੰਗੀਆਂ ਥਾਵਾਂ ਤੋਂ ਪੜ੍ਹਾਇਆ। ਹਮੇਸ਼ਾ ਉਹਨਾਂ ਨੂੰ ਚੰਗਾ ਸਿਖਾਉਣ ਦੀ ਕੋਸ਼ਿਸ਼ ਕਰਿਆ ਕਰਦਾ ਸੀ। ਸਮਾਂ ਬੀਤਦਾ ਗਿਆ, ਉਸਦੇ ਬੱਚੇ ਵੀ ਸਮਝਦਾਰ ਹੋ ਗਏ, ਕਾਰੋਬਾਰਾਂ ਨੂੰ ਸਮਝਣ ਲੱਗ ਪਏ। ਇੱਕ ਚੀਜ਼ ਜਿਹੜੀ ਉਸ ਨੂੰ ਲਗਾਤਾਰ ਦੁੱਖ ਦੇ ਰਹੀ ਸੀ, ਪਰੇਸ਼ਾਨ ਕਰ ਰਹੀ ਸੀ, ਉਹ ਇਹ ਸੀ ਕਿ ਉਸਦੇ ਬੱਚੇ ਦਾਨ ਦੀ ਭਾਵਨਾ ਨਹੀਂ ਸਮਝ ਰਹੇ ਸਨ। ਉਸਨੇ ਸਾਰੀ ਉਮਰ ਇਹ ਸੋਚਿਆ ਸੀ ਕਿ ਪਰਮਾਤਮਾ ਜੋ ਸਾਨੂੰ ਦਿੰਦਾ ਹੈ ਉਹ ਕਿਸੇ ਦੇ ਪੈਰਾਂ ਪਿੱਛੇ ਦਿੰਦਾ ਹੈ। ਸਾਨੂੰ ਪਰਮਾਤਮਾ ਨੇ ਜੋ ਕੁਝ ਦਿੱਤਾ ਹੈ ਉਹ ਇਸ ਲਈ ਦਿੱਤਾ ਹੈ ਕਿ ਇਹਦਾ ਇੱਕ ਹਿੱਸਾ ਅਸੀਂ ਦਾਨ ਵੀ ਕਰ ਦਈਏ। ਇਸੇ ਕਰਕੇ ਹੀ ਉਹ ਹਮੇਸ਼ਾ ਦਾਨ ਕਰਿਆ ਕਰਦਾ ਸੀ ਤੇ ਉਸ ਦੀ ਸਮਝ ਸੀ ਕਿ ਜੇਕਰ ਮੈਂ ਇੰਨੇ ਦਾਨ ਪੁੰਨ ਕੀਤੇ ਹੈ ਤਾਂ ਪਰਮਾਤਮਾ ਨੇ ਮੈਨੂੰ ਤਾਂ ਹੀ ਰੰਗ ਭਾਗ ਲਾਏ ਨੇ। ਇਸ ਦੇ ਉਲਟ ਉਸ ਦੇ ਬੱਚੇ ਇਹ ਸਮਝਦੇ ਸੀ ਕਿ ਜੋ ਕੁਝ ਵੀ ਕੀਤਾ ਹੈ ਉਹ ਸਾਡੀ ਕਿਸਮਤ ਦੇ ਵਿੱਚ ਪੱਕੇ ਤੌਰ ਤੇ ਲਿਖਿਆ ਸੀ ਕਿ ਸਾਨੂੰ ਇਹ ਮਿਲਣਾ ਹੀ ਮਿਲਣਾ, ਇਹ ਤਾਂ ਸਾਨੂੰ ਲਿਖਤੀ ਰੂਪ ਦੇ ਵਿੱਚ ਮਿਲਿਆ ਹੋਇਆ ਹੈ। ਉਹ ਕਦੇ ਵੀ ਦਾਨ ਦੀ, ਪੁੰਨ ਦੀ ਭਾਵਨਾ ਨਹੀਂ ਸਮਝਦੇ ਸਨ। ਇਸ ਸ਼ਾਹੂਕਾਰ ਨੇ, ਇਸ ਸੇਠ ਨੇ ਬਹੁਤ ਵਾਰੀ ਇਹ ਸਮੱਸਿਆ ਆਪਣੇ ਘਰਵਾਲੀ ਨਾਲ ਵੀ ਸਾਂਝੀ ਕੀਤੀ। ਉਸ ਨੂੰ ਵੀ ਇਸ ਤੇ ਬਹੁਤ ਚਿੰਤਾ ਹੋਇਆ ਕਰੇ ਕਿ ਬੱਚਿਆਂ ਨੂੰ ਸਿੱਧੇ ਰਸਤੇ ਤੇ ਕਿਵੇਂ ਲੈ ਕੇ ਆਈਏ। ਬੜਾ ਚਿੰਤਤ ਸੀ। ਸਮਾਂ ਬੀਤਦਾ ਗਿਆ, ਉਹ ਬਜ਼ੁਰਗ ਹੁੰਦਾ ਗਿਆ। ਹੌਲੀ-ਹੌਲੀ ਕਰਕੇ ਉਸਨੇ ਕਾਰੋਬਾਰ ਆਪਣੇ ਬੱਚਿਆਂ ਨੂੰ ਸੌਂਪਣੇ ਸ਼ੁਰੂ ਕਰ ਦਿੱਤੇ। ਆਪ ਸਾਰੇ ਕਾਰੋਬਾਰਾਂ ਤੋਂ ਉਹ ਵਿਦਾਈ ਲੈਂਦਾ ਗਿਆ ਕਿ ਹੁਣ ਮੇਰਾ ਸਮਾਂ ਵਿਹਲੇ ਰਹਿਣ ਦਾ ਹੈ, ਬਹੁਤ ਸਮਾਂ ਮੈਂ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਗੁਜ਼ਾਰ ਦਿੱਤਾ ਹੈ, ਹੁਣ ਸਮਾਂ ਹੈ ਕਿ ਮੈਂ ਪਰਮਾਤਮਾ ਨੂੰ ਯਾਦ ਕਰਿਆ ਕਰਾਂ। ਉਸਦੇ ਬੱਚੇ ਉਸ ਨੂੰ ਹਮੇਸ਼ਾ ਕਿਹਾ ਕਰਦੇ ਕਿ ਪਿਤਾ ਜੀ, ਪਰਮਾਤਮਾ ਦੇ ਨਾਮ ਤੇ ਜਿਹੜਾ ਸਮਾਂ ਤੁਸੀਂ ਲਗਾਉਂਦੇ ਹੋ ਉਸ ਸਮੇਂ ਦੇ ਵਿੱਚ ਕੋਈ ਛੋਟਾ-ਮੋਟਾ ਕਾਰੋਬਾਰ ਹੀ ਸਾਂਭ ਲਿਆ ਕਰੋ, ਪਰਮਾਤਮਾ ਦੇ ਨਾਮ ਚੋਂ ਕੀ ਮਿਲਣਾ ਹੈ। ਉਸਨੇ ਉਹਨਾਂ ਨੂੰ ਬਹੁਤ ਸਮਝਾਇਆ ਕਰਨਾ ਕਿ ਭਾਈ ਜੋ ਕੁਝ ਮਿਲਿਆ ਹੈ ਪਰਮਾਤਮਾ ਦੇ ਨਾਮ ਵਿੱਚੋਂ ਮਿਲਿਆ ਹੈ। ਕਈ ਵਾਰੀ ਇੰਨੇ ਘਾਟੇ ਪਏ, ਇੰਨਾ ਮਾੜਾ ਸਮਾਂ ਵੀ ਮੇਰੇ ਤੇ ਚੱਲਿਆ, ਜੇ ਪਰਮਾਤਮਾ ਦਾ ਨਾਮ ਨਾ ਹੁੰਦਾ, ਮੈਂ ਹਿੰਮਤ ਨਹੀਂ ਸੀ ਬੰਨ੍ਹ ਸਕਦਾ, ਤਾਂ ਸ਼ਾਇਦ ਅੱਜ ਆਪਾਂ ਇੱਥੇ ਨਾ ਹੁੰਦੇ। ਪਰ ਬੱਚਿਆਂ ਨੇ ਸਮਝਿਆ ਨਾ ਕਰਨਾ।
ਸਮਾਂ ਬੀਤਿਆ, ਉਸ ਦੀ ਘਰਵਾਲੀ ਜਹਾਨ ਤੋਂ ਰੁਖਸਤ ਹੋ ਗਈ, ਉਹ ਬਿਲਕੁਲ ਇਕੱਲਾ ਹੋ ਗਿਆ। ਉਹ ਸਮਝ ਗਿਆ ਕਿ ਜਲਦੀ ਉਸ ਦਾ ਵੀ ਵੇਲਾ ਆ ਜਾਣਾ, ਕਿਉਂਕਿ ਬਜ਼ੁਰਗ ਹੁੰਦਾ ਜਾ ਰਿਹਾ ਹਾਂ, ਬਾਲ ਬੱਚੇ ਸਾਰੇ ਵਿਆਹੇ ਗਏ ਨੇ, ਤਕਰੀਬਨ ਸਾਰੇ ਕਾਰੋਬਾਰ ਵੰਡ ਦਿੱਤੇ। ਜੇ ਨਹੀਂ ਵੰਡੇ ਤਾਂ ਉਸਨੇ 19 ਊਠ ਸਨ ਉਹਦੇ ਕੋਲੇ, ਉਹ ਨਹੀਂ ਸਨ ਵੰਡੇ। ਉਹ ਕਿਸੇ ਹਿਸਾਬ ਕਿਤਾਬ ਦੇ ਵਿੱਚ ਜਾਣਬੁੱਝ ਕੇ ਉਸਨੇ ਆਪਣੇ ਕੋਲ ਰੱਖੇ ਹੋਏ ਸਨ। ਉਸ ਜ਼ਮਾਨੇ ਦੇ ਵਿੱਚ ਊਠਾਂ ਦੀ ਕੀਮਤ ਬਹੁਤ ਜ਼ਿਆਦਾ ਹੋਇਆ ਕਰਦੀ ਸੀ। ਊਠ ਹੋਣੇ ਅਮੀਰਾਂ ਦੀ ਨਿਸ਼ਾਨੀ ਹੁੰਦੀ ਸੀ। ਹਰ ਵੇਲੇ ਉਹਨਾਂ ਬੱਚਿਆਂ ਨੇ ਚਰਚਾ ਕਰਦੇ ਰਿਹਾ ਕਰਨਾ ਕਿ ਬਾਪ ਤੋਂ ਇਹ ਵੀ ਲੈ ਲਈਏ ਤੇ ਬਾਪ ਨੂੰ ਬਿਲਕੁਲ ਆਪਾਂ ਫਾਰਿਗ ਕਰ ਦਈਏ, ਫਿਰ ਉਸ ਦੀ ਮਰਜ਼ੀ ਜਿੱਥੇ ਉਸਨੇ ਰਹਿਣਾ ਜਿੱਥੇ ਨਹੀਂ ਰਹਿਣਾ। ਤੇ ਦੂਜੇ ਪਾਸੇ ਬਾਪ ਹਮੇਸ਼ਾ ਚਿੰਤਤ ਸੀ, ਉਹ ਹਮੇਸ਼ਾ ਆਪਣੀ ਆਖਰਤ ਨੂੰ ਯਾਦ ਕਰਦਾ, ਪਰ ਕਿਤੇ ਨਾ ਕਿਤੇ ਉਹ ਦੁਖੀ ਹੋ ਜਾਂਦਾ ਕਿ ਮੈਂ ਸਾਰਾ ਕੁਝ ਠੀਕ ਠਾਕ ਕੀਤਾ ਹੈ, ਅਜੇ ਤੱਕ ਬੱਚਿਆਂ ਦੇ ਵਿੱਚ ਦਾਨ ਦੀ ਭਾਵਨਾ ਮੈਂ ਪੈਦਾ ਨਹੀਂ ਕਰ ਸਕਿਆ। ਉਸਨੇ ਜਾਣ ਤੋਂ ਪਹਿਲਾਂ ਜਦੋਂ ਉਸਨੂੰ ਲੱਗਿਆ ਕਿ ਮੇਰਾ ਵੇਲਾ ਕਰੀਬ ਆ ਗਿਆ ਹੈ, ਸਾਰੇ ਕਾਰੋਬਾਰ ਸਾਰੇ ਧੰਦੇ ਵੰਡ ਦਿੱਤੇ, ਪਰ ਊਠਾਂ ਦੀ ਜਿਹੜੀ ਵੰਡ ਕੀਤੀ ਉਹ ਉਸਨੇ ਇਹ ਕਿਹਾ ਕਿ ਮੇਰੇ ਜਾਣ ਤੋਂ ਬਾਅਦ ਹੋਏਗੀ। ਵਸੀਅਤ ਦੇ ਵਿੱਚ ਉਸਨੇ ਲਿਖ ਕੇ ਰੱਖ ਦਿੱਤਾ ਕਿ ਮੇਰੀ ਧੀ ਦੇ ਹਿੱਸੇ ਦੇ ਵਿੱਚ ਅੱਧੇ ਊਠ ਆਉਣਗੇ, ਮੇਰੇ ਵੱਡੇ ਬੇਟੇ ਦੇ ਹਿੱਸੇ ਦੇ ਵਿੱਚ ਚੌਥਾ ਹਿੱਸਾ ਊਠਾਂ ਦਾ ਆਵੇਗਾ ਤੇ ਛੋਟੇ ਬੇਟੇ ਦੇ ਹਿੱਸੇ ਦੇ ਵਿੱਚ ਪੰਜਵਾਂ ਹਿੱਸਾ ਊਠਾਂ ਦਾ ਆਵੇਗਾ। ਫਿਰ ਇੱਕ ਦਿਨ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਾਹੂਕਾਰ ਜਹਾਨੋਂ ਰੁਖਸਤ ਹੋ ਗਿਆ। ਉਸ ਦੀਆਂ ਸਾਰੀਆਂ ਅੰਤਿਮ ਰਸਮਾਂ ਕਰ ਦਿੱਤੀਆਂ ਗਈਆਂ। ਤਕਰੀਬਨ 2 ਕੁ ਮਹੀਨੇ ਦਾ ਸਮਾਂ ਬੀਤ ਗਿਆ ਤਾਂ ਜਿਹੜਾ ਵੱਡਾ ਪੁੱਤਰ ਸੀ ਉਹ ਚਾਹੁੰਦਾ ਸੀ ਕਿ ਜਿਹੜੇ ਮੈਨੂੰ ਪੰਜਵੇਂ ਹਿੱਸੇ ਦੇ ਊਠ ਮਿਲਣੇ ਨੇ ਮੈਂ ਲੈ ਕੇ ਫਾਰਗ ਹੋਵਾਂ, ਸਾਡੀ ਇੱਕੋ ਇੱਕ ਚੀਜ਼ ਦੇ ਵਿੱਚ ਸਾਂਝ ਰਹਿ ਗਈ ਹੈ, ਇਹ ਵੀ ਅਸੀਂ ਸਾਰਾ ਕੁਝ ਵੰਡ ਕੇ ਤਕਸੀਮ ਕਰਕੇ ਆਪਣੇ ਹਿੱਸੇ ਨਿਬੇੜ ਲਈਏ। ਉਸਨੇ ਚੰਦ ਰਿਸ਼ਤੇਦਾਰਾਂ ਨੂੰ ਇਕੱਠੇ ਕੀਤਾ, ਪਿੰਡ ਦੇ ਕੁਝ ਨਗਰ ਦੇ ਕੁਝ ਮੋਹਤਬਾਰਾਂ ਨੂੰ ਇਕੱਠੇ ਕੀਤਾ, ਆਪਣੀ ਭੈਣ ਨੂੰ ਵੀ ਬੁਲਾ ਲਿਆ। ਸਾਰਿਆਂ ਨੂੰ ਇਕੱਠੇ ਕਰਕੇ ਕਿਹਾ ਕਿ ਭਾਈ, ਪਿਤਾ ਨੇ ਜੋ ਵਸੀਅਤ ਕੀਤੀ ਹੈ ਉਸ ਦੇ ਮੁਤਾਬਕ ਹੁਣ ਆਪਾਂ ਊਠਾਂ ਦੀ ਵੰਡ ਵੀ ਕਰ ਲਈਏ। ਹੁਣ ਊਠਾਂ ਦੀ ਵੰਡ ਜਦੋਂ ਮੋਹਤਬਾਰ ਕਰਨ ਲੱਗੇ ਤਾਂ ਬੜੇ ਹੈਰਾਨ ਰਹਿ ਗਏ ਕਿ ਕੁੱਲ 19 ਊਠ ਹਨ ਅਤੇ ਧੀ ਦੇ ਹਿੱਸੇ ਦੇ ਵਿੱਚ ਅੱਧੇ ਊਠ ਆਉਂਦੇ ਨੇ। 19 ਦਾ ਅੱਧ ਤਾਂ 9.5 ਹੋਇਆ, ਇੱਕ ਊਠ ਦਾ ਅੱਧਾ ਹਿੱਸਾ ਕਿਵੇਂ ਵੰਡਿਆ ਜਾਵੇ? ਬੜੇ ਹੈਰਾਨ ਹੋਏ, ਬੜੇ ਪਰੇਸ਼ਾਨ ਹੋਏ ਕਿ ਕੀਤਾ ਕੀ ਜਾਵੇ। ਫਿਰ ਕਹਿੰਦੇ ਕਿ ਚੌਥੇ ਹਿੱਸੇ ਦੀ ਵੀ ਕੋਈ ਵੰਡ ਨਹੀਂ ਹੁੰਦੀ, ਪੰਜਵੇਂ ਦੀ ਵੀ ਵੰਡ ਨਹੀਂ ਹੁੰਦੀ। ਇਹ ਰਿਸ਼ਤੇਦਾਰ, ਨਗਰ ਦੇ ਮੋਹਤਬਾਰ, ਇਹਨਾਂ ਤਿੰਨਾਂ ਭੈਣ ਭਰਾਵਾਂ ਦੇ ਹੋਰ ਰਿਸ਼ਤੇਦਾਰ ਸੰਬੰਧੀ ਸਕੇ ਦੋਸਤ ਮਿੱਤਰ ਸਾਰਿਆਂ ਨੇ ਆਪੋ ਆਪਣੀਆਂ ਜਮ੍ਹਾਂ ਘਟਾਓ ਕਰਕੇ ਦੇਖੀਆਂ, ਕਿਸੇ ਦੇ ਦਿਮਾਗ ਵਿੱਚ ਗੱਲ ਨਹੀਂ ਪਈ ਕਿ ਹੱਲ ਕੀ ਨਿਕਲ ਸਕਦਾ। ਫਿਰ ਸਰਕਾਰੀ ਦਰਬਾਰੇ ਗੱਲ ਪਹੁੰਚੀ, ਉਹਨਾਂ ਨੇ ਵੀ ਕਿਹਾ ਕਿ ਨਹੀਂ ਭਾਈ, ਤੁਹਾਡੇ ਹਿਸਾਬ ਦੇ ਵਿੱਚ ਗਲਤੀ ਹੈ, ਇਸ ਨੂੰ ਦਰੁਸਤ ਕਰੋ। ਤਾਂ ਉੱਥੇ ਜਿਹੜੇ ਕਾਨੂੰਨੀ ਮਾਹਰ ਸਨ ਉਹ ਕਹਿੰਦੇ ਕਿ ਇਸ ਨੂੰ ਦਰੁਸਤ ਤਾਂ ਉਹੀ ਕਰ ਸਕਦਾ ਸੀ ਜਿਹੜਾ ਲਿਖ ਕੇ ਗਿਆ, ਉਹ ਜਹਾਨੋਂ ਰੁਖਸਤ ਹੋ ਗਿਆ, ਹੁਣ ਤਾਂ ਵੰਡ ਇਸੇ ਪ੍ਰਕਾਰ ਕੀਤੀ ਜਾ ਸਕਦੀ ਹੈ ਜਾਂ ਆਪਸ ਦੇ ਵਿੱਚ ਕੋਈ ਸਮਝੌਤਾ ਕਰ ਲੈਣ। ਆਪਸ ਦੇ ਵਿੱਚ ਉਹ ਸਮਝੌਤਾ ਕਰਕੇ ਰਾਜੀ ਨਹੀਂ ਸਨ। ਹਰ ਇੱਕ ਇਹੀ ਮੰਨਦਾ ਸੀ ਕਿ ਮੇਰੇ ਹਿੱਸੇ ਦਾ ਮੈਂ ਇੱਕ ਟਕਾ ਵੀ ਕਿਉਂ ਛੱਡਾਂ। ਮਾਮਲਾ ਉਲਝਦਾ ਗਿਆ।
ਇੱਕ ਸਿਆਣਾ ਪੁਰਸ਼ ਉਹਨਾਂ ਦੇ ਨਗਰ ਵਿੱਚ ਰਹਿੰਦਾ ਸੀ, ਉਸ ਨੂੰ ਲਿਆਂਦਾ ਗਿਆ। ਉਸ ਨੇ ਸਲਾਹ ਦਿੱਤੀ ਕਿ ਤੁਹਾਡੇ ਬਾਪ ਦੇ ਇੱਕ ਫਕੀਰ ਦੇ ਨਾਲ ਬਹੁਤ ਵਧੀਆ ਚੰਗੇ ਸੰਬੰਧ ਸਨ। ਉਹ ਉਸ ਨੂੰ ਆਪਣਾ ਗੁਰੂ ਮੰਨਦਾ ਸੀ, ਹਮੇਸ਼ਾ ਉਸ ਤੋਂ ਚੰਗੇ ਮਾੜੇ ਸਮੇਂ ਦੇ ਵਿੱਚ ਸਿੱਖਿਆਵਾਂ ਲਿਆ ਕਰਦਾ ਸੀ। ਉਸੇ ਦੇ ਕਹਿਣ ਤੇ ਉਸਦੇ ਕਾਰੋਬਾਰ ਇੰਨੇ ਪ੍ਰਫੁੱਲਤ ਹੋਏ ਸਨ। ਤੁਸੀਂ ਉਸ ਨੂੰ ਗੁਰੂ ਨਹੀਂ ਮੰਨਣਾ, ਨਾ ਮੰਨਿਓ। ਇਸ ਮਾਮਲੇ ਦੇ ਵਿੱਚ ਇੱਕ ਵਾਰ ਉਸ ਦੀ ਰਾਏ ਲੈ ਲਵੋ। ਉਸ ਨੂੰ ਬੁਲਾਇਆ ਗਿਆ। ਕੁਝ ਰਿਸ਼ਤੇਦਾਰ ਘਰ ਵਿੱਚ ਮੌਜੂਦ ਸਨ, ਕੁਝ ਮੋਹਤਬਾਰਾਂ ਨੂੰ ਪਿੰਡ ਵਿੱਚੋਂ ਬੁਲਾ ਲਿਆ ਗਿਆ। ਗੁਆਂਢੀ ਨਗਰਾਂ ਦੇ ਵੀ ਕੁਝ ਮੋਹਤਬਾਰ ਆਏ, ਕਿਉਂਕਿ ਇਹ ਮਾਮਲਾ ਬੜਾ ਦਿਲਚਸਪ ਬਣ ਗਿਆ ਸੀ ਕਿ ਇਸ ਦਾ ਹੱਲ ਕੀ ਨਿਕਲੇਗਾ। ਉਸ ਸੰਤ ਫਕੀਰ ਨੇ, ਬਜ਼ੁਰਗ ਬਾਬੇ ਨੇ ਆ ਕੇ ਸਾਰੀ ਸਮੱਸਿਆ ਸੁਣੀ ਤੇ ਇਹ ਕਿਹਾ ਕਿ ਇਸ ਵੰਡ ਦਾ ਹੱਲ ਤਾਂ ਮੇਰੇ ਕੋਲੇ ਹੈਗਾ, ਪਰ ਮੈਂ ਇਹ ਵੰਡ ਅੱਜ ਨਹੀਂ, ਮੈਂ ਆਉਂਦੇ ਐਤਵਾਰ ਨੂੰ ਕਰਵਾ ਦਿਆਂਗਾ। ਤਦ ਤੱਕ ਹੋਰ ਵੀ ਜੇ ਕਿਸੇ ਨੂੰ ਤੁਸੀਂ ਬੁਲਾਉਣਾ ਹੈ, ਬੁਲਾ ਕੇ ਰੱਖ ਲਿਓ, ਤਾਂ ਕਿ ਕੱਲ੍ਹ ਨੂੰ ਕਿਸੇ ਦੇ ਮਨ ਵਿੱਚ ਕੋਈ ਸ਼ੰਕਾ, ਕੋਈ ਸ਼ੱਕ, ਕੋਈ ਸ਼ੁਬਾ ਪੈਦਾ ਨਾ ਹੋਵੇ। ਸਾਰੇ ਹੁਣ ਇਸ ਤਕਸੀਮ ਤੋਂ ਵੱਧ ਦਿਲਚਸਪੀ ਇਸ ਚੀਜ਼ ਦੇ ਵਿੱਚ ਲੈ ਰਹੇ ਸਨ ਕਿ ਇਹ ਵੰਡ ਆਖਰ ਹੋਈ ਕਿਵੇਂ ਹੋਏਗੀ। ਮਿਥਿਆ ਹੋਇਆ ਦਿਨ ਆ ਗਿਆ। ਇਹ ਸੰਤ ਫਕੀਰ ਜੀ ਵੀ ਉਸ ਦਿਨ ਊਠ ਤੇ ਸਵਾਰੀ ਕਰਕੇ ਉਸ ਸਥਾਨ ਤੇ ਪਹੁੰਚੇ, ਉਸ ਘਰ ਵਿੱਚ ਪਹੁੰਚੇ। ਉਹਨਾਂ ਨੇ ਆਪਣੇ ਊਠ ਨੂੰ ਵੀ ਇਹਨਾਂ ਦੇ ਊਠਾਂ ਦੇ ਨਾਲ ਲਿਆ ਕੇ ਬੰਨ੍ਹ ਦਿੱਤਾ ਤੇ ਉਸਨੇ ਸਾਰਿਆਂ ਦੇ ਸਾਹਮਣੇ ਕਿਹਾ ਕਿ ਭਾਈ, ਸਭ ਤੋਂ ਜਿਹੜੀ ਸ਼ੁਰੂਆਤ ਹੈ, ਸਭ ਤੋਂ ਘੱਟ ਜਿਹਦਾ ਹਿੱਸਾ ਹੈ, ਉਹ ਇਹ ਗੁਣਾ ਘਟਾਓ ਕਰਕੇ ਦੱਸ ਦੇਵੇ ਕਿ ਇਸ ਵੇਲੇ ਕਿੱਲੇ ਤੇ ਕਿੰਨੇ ਊਠ ਹਨ ਤੇ ਸਭ ਤੋਂ ਵੱਡਾ ਹਿੱਸਾ ਜਿਹਨੂੰ ਆਉਣਾ ਹੈ, ਸ਼ੁਰੂਆਤ ਉਸ ਤੋਂ ਕਰ ਦਿੰਦੇ ਹਨ। ਸਭ ਤੋਂ ਵੱਡਾ ਹਿੱਸਾ ਗੁਰੂ ਰੂਪ ਪਿਆਰੀ ਸਾਧ ਸੰਗਤ ਧੀ ਨੂੰ ਦਿੱਤਾ ਸੀ, ਕਿਉਂਕਿ ਅੱਧ ਦੇਣਾ ਸੀ। ਹੁਣ ਉੱਥੇ 19 ਦੀ ਬਜਾਏ 20 ਊਠ ਖੜੇ ਹੋਏ ਸਨ। ਉਹਨਾਂ ਨੇ ਕਿਹਾ ਕਿ ਜੀ ਇਹ ਤਾਂ 20 ਊਠ ਹਨ। ਉਹ ਸੰਤ ਫਕੀਰ ਜੀ ਕਹਿਣ ਲੱਗੇ ਕਿ ਇੱਕ ਵਾਰ ਤੁਸੀਂ ਵੰਡ 20 ਦੇ ਹਿਸਾਬ ਨਾਲ ਕਰ ਲਵੋ, ਬਾਅਦ ਵਿੱਚ ਮੈਂ ਆਪਣਾ ਲੈ ਲਵਾਂਗਾ, ਤੁਹਾਡੇ ਸਾਹਮਣੇ ਲੈ ਕੇ ਜਾਵਾਂਗਾ, ਉਹ ਇਸ ਵੰਡ ਤੋਂ ਪਾਸੇ ਰਹਿ ਜਾਵੇਗਾ, ਇਸ ਚੀਜ਼ ਦਾ ਤੁਸੀਂ ਫਿਕਰ ਨਾ ਕਰੋ। ਵੰਡ ਕਰਨੀ ਸ਼ੁਰੂ ਕੀਤੀ ਤਾਂ ਇਹ ਕਹਿ ਦਿੱਤਾ ਕਿ ਧੀ ਦਾ ਜਿਹੜਾ ਹਿੱਸਾ ਅੱਧਾ ਹਿੱਸਾ ਹੈ, 20 ਦੇ ਵਿੱਚੋਂ 10 ਊਠ ਉਸਦੇ ਹਨ। ਫਕੀਰ ਜੀ ਕਹਿੰਦੇ ਕਿ ਇਸ ਨੂੰ ਖੋਲ੍ਹ ਕੇ ਪਾਸੇ ਕਰ ਦਿਓ ਇਹਨਾਂ 10 ਊਠਾਂ ਨੂੰ। ਉਸੇ ਮੁਤਾਬਕ ਹੋਇਆ। ਉਸ ਤੋਂ ਬਾਅਦ ਕਹਿੰਦੇ ਕਿ ਛੋਟੇ ਪੁੱਤਰ ਦਾ ਜਿਹੜਾ ਹਿੱਸਾ ਹੈ, ਚੌਥਾ ਹਿੱਸਾ ਹੈ, 20 ਦਾ ਚੌਥਾ ਹਿੱਸਾ 5 ਬਣਦਾ ਹੈ। ਕਿਹਾ ਗਿਆ ਕਿ 5 ਊਠ ਪਾਸੇ ਕਰਕੇ ਛੋਟੇ ਦੇ ਕਿੱਲੇ ਤੇ ਬੰਨ੍ਹ ਦਿੱਤੇ ਜਾਣ। ਉਸ ਤੋਂ ਬਾਅਦ ਕਹਿਣ ਲੱਗੇ ਕਿ ਸਭ ਤੋਂ ਵੱਡੇ ਪੁੱਤਰ ਦਾ ਪੰਜਵਾਂ ਹਿੱਸਾ ਹੈ, ਪੰਜਵਾਂ ਹਿੱਸਾ ਕੀਤਾ ਗਿਆ ਤਾਂ 4 ਊਠ ਖੋਲ੍ਹ ਕੇ ਉਸ ਨੂੰ ਮਿਲ ਗਏ। ਹੁਣ 10 ਤੇ 5 15 ਤੇ 4 19, 19 ਊਠਾਂ ਦੀ ਵੰਡ ਹੋ ਚੁੱਕੀ ਸੀ। ਇੱਕ ਊਠ ਕਿੱਲੇ ਦੇ ਉੱਤੇ ਬੰਨ੍ਹਿਆ ਹੋਇਆ ਸੀ। ਸਾਰੇ ਬੜੇ ਹੈਰਾਨ ਹੋਏ ਕਿ ਸੰਤ ਫਕੀਰ ਨੇ ਆਪਣੀ ਇਸ ਜੁਗਤ ਦੇ ਨਾਲ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਇਹ ਵੰਡ ਸਹੀ ਕਰ ਦਿੱਤੀ। ਸਾਰੇ ਮੋਤਬਾਰ, ਸਾਰੇ ਰਿਸ਼ਤੇਦਾਰ ਘਰਾਂ ਨੂੰ ਚਲੇ ਗਏ। ਘਰ ਦੇ ਵਿੱਚ ਗਿਣਤੀ ਦੇ ਲੋਕ ਬਾਕੀ ਸਨ ਤੇ ਘਰ ਦੇ ਮੈਂਬਰ ਸਨ। ਸੰਤ ਫਕੀਰ ਕਹਿਣ ਲੱਗੇ ਕਿ ਹੁਣ ਪਿਆਰਿਓ, ਇੱਕ ਗੱਲ ਮੇਰੀ ਹੋਰ ਤੁਸੀਂ ਇਕੱਠੇ ਹੋ ਕੇ ਸੁਣ ਲਵੋ। ਜਿਹੜੀ ਵੰਡ ਤੁਹਾਡੇ ਬਾਪ ਨੇ ਕਰਵਾਈ ਹੈ, ਉਸ ਵੰਡ ਦੇ ਵਿੱਚ ਵਾਕਿਆ ਹੀ ਇੱਕ ਕਮੀ ਸੀ। ਇਹ ਸਾਰੇ ਜਿਹੜੇ ਕਾਨੂੰਨੀ ਮਾਹਰ ਕਹਿ ਰਹੇ ਸਨ ਕਮੀ, ਉਹ ਕਮੀ ਵਾਕਿਆ ਸੀ, ਪਰ ਅਸਲ ਗੱਲ ਇਹ ਹੈ ਕਿ ਉਹ ਤੁਹਾਨੂੰ ਜਿਹੜੀ ਵੰਡ ਕਰਕੇ ਗਿਆ ਹੈ, ਉਹ ਪੂਰੀ ਨਹੀਂ ਕਰਕੇ ਗਿਆ।
ਉਸਨੇ 100% ਦੇ ਵਿੱਚੋਂ 95% ਦੀ ਵੰਡ ਤੁਹਾਡੇ ਤਿੰਨਾਂ ਦੇ ਹਿੱਸੇ ਵਿੱਚ ਕੀਤੀ ਹੈ। 5% ਦਾ ਹਿੱਸਾ ਪਰਮਾਤਮਾ ਦੇ ਨਾਮ ਕੱਢ ਕੇ ਗਿਆ ਹੈ। ਧੀ ਵੱਲ ਇਸ਼ਾਰਾ ਕਰਕੇ ਗਿਆ ਕਿ ਪੁੱਤਰ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੇਰੇ ਹਿੱਸੇ 9.5 ਊਠ ਆਉਣੇ ਸਨ, ਪਰ ਤੇਰੇ ਹਿੱਸੇ 10 ਊਠ ਆਏ। ਇਹਦਾ ਭਾਵ ਹੈ ਕਿ ਅੱਧੇ ਦੀ ਕੀਮਤ ਦਾ ਤੈਨੂੰ ਦਾਨ ਕਰਨਾ ਬਣਦਾ ਹੈ। ਦੂਜੇ ਦੋਵਾਂ ਨੂੰ ਵੀ ਕਿਹਾ ਕਿ ਚਾਹੇ ਤੁਸੀਂ ਆਪਣੀ ਕਿਸੇ ਕਾਪੀ ਪੈਨ ਦੇ ਨਾਲ ਹਿਸਾਬ ਕਰਕੇ ਦੇਖ ਲਓ, ਤੁਹਾਨੂੰ ਉਸ ਦੇ ਮੁਤਾਬਕ ਦਿੱਤੀ ਹੋਈ ਵਸੀਅਤ ਤੋਂ ਵੱਧ ਹਿੱਸਾ ਮਿਲਿਆ ਹੈ। ਜੋ ਵੱਧ ਹੈ ਉਸ ਨੂੰ ਤੁਸੀਂ ਦਾਨ ਕਰਨਾ ਹੈ ਤੇ ਇੱਕ ਵਾਰ ਨਹੀਂ ਕਰਨਾ, ਵਾਰ-ਵਾਰ ਕਰਨਾ ਹੈ। ਸਾਰੇ ਸਮਝ ਗਏ ਕਿ ਸਾਡੇ ਬਾਪ ਨੇ ਸਾਨੂੰ ਸਮਝਾਉਣ ਦਾ ਇਹ ਬਿਹਤਰੀਨ ਨੁਸਖਾ ਲੱਭਿਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਵੀ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ।